ਮਾਤਾ ਚਿੰਤਪੁਰਨੀ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਿਹਾ ਹੈ ਕਿ ਮਾਤਾ ਚਿੰਤਪੁਰਨੀ ਦੇ ਵਿੱਚ ਪੁਜਾਰੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਨੂੰ ਧੱਕੇ ਤੱਕ ਮਾਰੇ ਜਾਂਦੇ ਨੇ ਤੇ ਉਸਦੇ ਥੱਪੜ ਵੀ ਮਾਰਿਆ ਗਿਆ। ਜੀ ਹਾਂ, ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਤਾਂ ਦੱਸ ਦਈਏ ਕਿ ਮਾਤਾ ਚਿੰਤਪੁਰਨੀ ਦੇ ਵਿੱਚ ਪੁਜਾਰੀ ਦੇ ਵੱਲੋਂ ਆਪਣੀ ਸੇਵਾ ਨਿਭਾਈ ਜਾ ਰਹੀ ਸੀ ਤੇ ਆਉਣ ਜਾਣ ਵਾਲੇ ਸ਼ਰਧਾਲੂਆਂ ਦੇ ਵੱਲੋਂ ਜਿਹੜਾ ਪ੍ਰਸ਼ਾਦ ਸੀ ਚੜਾਇਆ ਜਾਂਦਾ ਮਾਤਾ ਚਿੰਤਪੁਰਨੀ ਦੇ ਉੱਤੇ, ਤਾਂ ਉਹ ਪ੍ਰਸ਼ਾਦ ਜਿਹੜਾ ਕਿ ਚੜਾ ਰਿਹਾ ਸੀ ਤੇ ਇਸ ਦੇ ਨਾਲ ਹੀ ਜਿਹੜਾ ਕਿ ਪ੍ਰਸ਼ਾਦ ਵਾਪਿਸ ਵੀ ਜਿਹੜਾ ਸ਼ਰਧਾਲੂਆਂ ਨੂੰ ਦਿੱਤਾ ਜਾ ਰਿਹਾ ਸੀ। ਤਾਂ ਇਸੇ ਦੌਰਾਨ ਇੱਕ ਸਿਕਿਉਰਿਟੀ ਗਾਰਡ ਜਿਹੜਾ ਕਿ ਉੱਥੇ ਹੀ ਤਾਇਨਾਤ ਦੱਸਿਆ ਜਾ ਰਿਹਾ ਤਾਂ ਉਸਦੇ ਵੱਲੋਂ ਆਇਆ ਜਾਂਦਾ ਤਾਂ ਉਹਨਾਂ ਦੀ ਤਕਰਾਰਬਾਜ਼ੀ ਹੋ ਜਾਂਦੀ ਹੈ। ਤਾਂ ਇਸੇ ਦੌਰਾਨ ਸਿਕਿਉਰਿਟੀ ਗਾਰਡ ਦੇ ਵੱਲੋਂ ਪੁਜਾਰੀ ਦੇ ਜਿਹੜਾ ਕਿ ਥੱਪੜ ਮਾਰ ਦਿੱਤਾ ਜਾਂਦਾ। ਇੰਨਾ ਹੀ ਨਹੀਂ, ਪੁਜਾਰੀ ਨੂੰ ਧੱਕੇ ਤੱਕ ਮਾਰੇ ਗਏ, ਜਿਸ ਤੋਂ ਬਾਅਦ ਉਹ ਜਿਹੜਾ ਮਾਤਾ ਦੇ ਉੱਤੇ ਛਤਰ ਲੱਗਿਆ ਹੋਇਆ ਉਸ ਦੇ ਨਾਲ ਟਕਰਾਉਂਦਾ ਹੋਇਆ ਵੀ ਨਜ਼ਰ ਆਇਆ, ਜਿਸ ਦਾ ਵੀਡੀਓ ਵਾਇਰਲ ਹੋਇਆ। ਉਸ ਤੋਂ ਬਾਅਦ ਜਿਹੜੇ ਹੋਰ ਪੁਜਾਰੀ ਉੱਥੇ ਮੌਜੂਦ ਹੁੰਦੇ ਨੇ, ਮਾਮਲੇ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕਰਦੇ ਹੋਏ ਪੁਜਾਰੀ ਨੂੰ ਵੀ ਉੱਥੋਂ ਲੈ ਜਾਂਦੇ ਨੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ, ਜਦੋਂ ਕਿਉਂਕਿ ਹਰ ਰੋਜ਼ ਦੀ ਤਰ੍ਹਾਂ ਜਿਹੜਾ ਕਿ ਮਾਤਾ ਚਿੰਤਪੁਰਨੀ ਤੋਂ ਜਿਹੜਾ ਲਾਈਵ ਚੱਲਦਾ ਹੈ ਤੇ ਲੋਕ ਜਿਹੜੇ ਸੰਗਤਾਂ ਨੇ ਅਤੇ ਮਾਤਾ ਨੂੰ ਮੰਨਣ ਵਾਲੇ ਨੇ, ਉਹ ਘਰ ਬੈਠ ਕੇ ਹੀ ਮਾਤਾ ਚਿੰਤਪੁਰਨੀ ਦੇ ਦਰਸ਼ਨ ਵੀ ਕਰਦੇ ਨੇ ਤੇ ਹਰ ਰੋਜ਼ ਜਿਹੜਾ ਕਿ ਇਹ ਲਾਈਵ ਚੱਲਦਾ। ਤਾਂ ਲਾਈਵ ਦੇ ਦੌਰਾਨ ਹੀ ਜਿਹੜਾ ਕਿ ਇਹ ਲੜਾਈ ਝਗੜਾ ਹੁੰਦਾ, ਜਿਸ ਤੋਂ ਬਾਅਦ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਇਸ ਦੀ ਵੀਡੀਓ ਕਲਿੱਪ ਕੱਟ ਲਈ ਜਾਂਦੀ ਹੈ ਤੇ ਇਸ ਤੋਂ ਬਾਅਦ ਥਾਣੇ ਦੇ ਵਿੱਚ ਇਸ ਵੀਡੀਓ ਕਲਿੱਪ ਨੂੰ ਦਿੱਤਾ ਜਾਂਦਾ ਤੇ ਮਾਮਲੇ ਦੇ ਵਿੱਚ ਕਾਰਵਾਈ ਕਰਨ ਦੀ ਮੰਗ ਕੀਤੀ ਜਾਂਦੀ ਹੈ। ਜਿਸ ਤੋਂ ਬਾਅਦ ਇਹ ਮਾਮਲਾ ਜਦੋਂ ਪੁਲਿਸ ਦੇ ਧਿਆਨ ਦੇ ਵਿੱਚ ਆਉਂਦਾ, ਵੀਡੀਓਜ਼ ਲੋਕਾਂ ਵੱਲੋਂ ਦਿੱਤੀਆਂ ਜਾਂਦੀਆਂ ਨੇ, ਤਾਂ ਉਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਇਸ ਸਿਕਿਉਰਿਟੀ ਗਾਰਡ ਨੂੰ ਫਿਲਹਾਲ ਉੱਥੋਂ ਜਿਹੜਾ ਕਿ ਨੌਕਰੀ ਤੋਂ ਹਟਾ ਦਿੱਤਾ ਗਿਆ। ਤਾਂ ਦੇਖਿਆ ਜਾ ਸਕਦਾ ਹੈ ਕਿ ਇੱਕ ਪਾਸੇ ਤਾਂ ਜਿਹੜੇ ਕਿ ਉੱਥੇ ਸ਼ਰਧਾਲੂ, ਕਿਉਂਕਿ ਜਦੋਂ ਇਹ ਘਟਨਾ ਵਾਪਰੀ ਤਾਂ ਉਸ ਵਕਤ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨ ਪਹੁੰਚੇ ਸਨ ਤੇ ਆਪਣਾ ਪ੍ਰਸ਼ਾਦ ਦੇ ਰਹੇ ਸੀ ਤੇ ਪੁਜਾਰੀ ਵੱਲੋਂ ਪ੍ਰਸ਼ਾਦ ਲੈ ਕੇ ਜਿਹੜਾ ਕਿ ਮੱਥਾ ਉਹ ਟੇਕਿਆ ਜਾ ਰਿਹਾ ਸੀ ਤੇ ਪ੍ਰਸ਼ਾਦ ਲਗਾ ਕੇ ਭੋਗ ਲਗਾ ਕੇ ਵਾਪਿਸ ਜਿਹੜਾ ਕਿ ਸ਼ਰਧਾਲੂਆਂ ਨੂੰ ਦਿੱਤਾ ਜਾ ਰਿਹਾ ਸੀ। ਤੇ ਜਦੋਂ ਇਹ ਹੰਗਾਮਾ ਹੋ ਜਾਂਦਾ ਤਾਂ ਉੱਥੇ ਸ਼ਰਧਾਲੂਆਂ ਦੇ ਵਿੱਚ ਵੀ ਡਰ ਦਾ ਮਾਹੌਲ ਜਿਹੜਾ ਕਿ ਪੈਦਾ ਹੋ ਜਾਂਦਾ। ਤਾਂ ਤੁਸੀਂ ਵੀ ਸਕਰੀਨ ਦੇ ਉੱਤੇ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਇਸ ਸਿਕਿਉਰਿਟੀ ਗਾਰਡ ਦੇ ਵੱਲੋਂ ਜਿਹੜੀ ਕਿ ਗੁੰਡਾਗਰਦੀ ਕੀਤੀ ਜਾਂਦੀ ਹੈ, ਕਿ ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਵਰਦੀ ਨੂੰ ਲੈ ਕੇ ਜਿਹੜੀ ਕਿ ਪਹਿਲਾਂ ਵੀ ਤਕਰਾਰ ਹੋਈ ਸੀ, ਜਿਸ ਦੇ ਚੱਲਦੇ ਇਹ ਮਾਮਲਾ ਗਰਮਾਇਆ ਅਤੇ ਇਸੇ ਦੇ ਚੱਲਦੇ ਜਦੋਂ ਅੰਦਰ ਮਾਤਾ ਚਿੰਤਪੁਰਨੀ ਤੇ ਸ਼ਰਧਾਲੂ ਲੋਕ ਮੱਥਾ ਟੇਕ ਰਹੇ ਸੀ, ਆਪਣਾ ਪ੍ਰਸ਼ਾਦ ਪੁਜਾਰੀ ਨੂੰ ਫੜਾ ਕੇ ਭੋਗ ਲਵਾਇਆ ਜਾ ਰਿਹਾ ਸੀ, ਤਾਂ ਇਸੇ ਦੌਰਾਨ ਸਿਕਿਉਰਿਟੀ ਗਾਰਡ ਦੇ ਵੱਲੋਂ ਜਿਹੜੀ ਕਿ ਹਰਕਤ ਕੀਤੀ ਜਾਂਦੀ ਹੈ, ਤਕਰਾਰਬਾਜ਼ੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਅ, ਜਿਹੜਾ ਕਿ ਪੁਜਾਰੀ ਦੇ ਥੱਪੜ ਮਾਰਿਆ ਜਾਂਦਾ ਤੇ ਇਹ ਸਾਰੀ ਵੀਡੀਓ ਬਣ ਜਾਂਦੀ ਹੈ। ਇਸ ਤੋਂ ਬਾਅਦ ਧੱਕਾ ਵੀ ਮਾਰਿਆ ਜਾਂਦਾ ਤਾਂ ਉਹ ਮਾਤਾ ਦੀ ਛੱਤ ਦੇ ਨਾਲ ਟਕਰਾ ਜਾਂਦਾ। ਇਸ ਤੋਂ ਬਾਅਦ ਮਾਹੌਲ ਕਾਫੀ ਗਰਮਾਇਆ ਅਤੇ ਹੋਰ ਪੁਜਾਰੀ ਜਿਹੜੇ ਉੱਥੇ ਸੀ ਅਤੇ ਸੇਵਾਦਾਰ ਸੀ, ਉਹਨਾਂ ਦੇ ਵੱਲੋਂ ਮਾਮਲੇ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕਰਦੇ ਹੋਏ ਉੱਥੋਂ ਜਿਹੜਾ ਕਿ ਪੁਜਾਰੀ ਤੇ ਉਸ ਨੂੰ ਅ, ਲੈ ਜਾਂਦੇ ਨੇ। ਤਾਂ ਇਹ ਅ, ਵੀਡੀਓ ਚੱਲਦੇ ਲਾਈਵ ਦੇ ਵਿੱਚ ਜਿਹੜੇ ਕਿ ਘਰ ਬੈਠੇ ਲੋਕ ਨੇ ਜਾਂ ਹੋਰਨਾਂ ਨੇ ਜਿਹੜਾ ਕਿ ਇਸ ਨੂੰ ਰਿਕਾਰਡ ਕੀਤਾ ਤੇ ਇਸ ਦੀ ਵੀਡੀਓ ਜਿਹੜੀ ਕਿ ਕਲਿੱਪ ਕੱਟੀ ਗਈ ਤੇ ਲਗਾਤਾਰ ਇਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਕਿਉਂਕਿ ਲਾਈਵ ਜਿਹੜਾ ਕਿ ਇਹ ਪ੍ਰੋਗਰਾਮ ਚੱਲ ਰਿਹਾ ਸੀ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਜਿਹੜੀ ਕਿ ਕਾਰਵਾਈ ਕੀਤੀ ਗਈ ਤੇ ਦੂਜੇ ਪਾਸੇ ਸਿਕਿਉਰਿਟੀ ਗਾਰਡ ਨੂੰ ਵੀ ਜਿਹੜਾ ਕਿ ਉੱਥੋਂ ਹਟਾ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਧਾਰਮਿਕ ਸਥਾਨਾਂ ਦੇ ਉੱਤੇ ਵੀ ਆਪਣੇ ਸਬਰ ਸੰਤੋਖ ਜਾਂ ਫਿਰ ਸ਼ਾਂਤੀ ਨਹੀਂ ਰੱਖ ਸਕਦੇ, ਤਾਂ ਉਸ ਤੋਂ ਹੋਰ ਕਿੱਥੇ ਜਿਹੜੀ ਕਿ ਉਮੀਦ ਕੀਤੀ ਜਾ ਸਕਦੀ ਹੈ। ਘੱਟੋ ਘੱਟ ਇਹ ਤਾਂ ਸੋਚ ਲਿਆ ਕਰੋ ਕਿ ਤੁਸੀਂ ਇੱਕ ਧਾਰਮਿਕ ਸਥਾਨ ਦੇ ਉੱਤੇ ਖੜੇ ਹੋ ਤੇ ਸ਼ਰਧਾਲੂਆਂ ਦੇ ਉੱਤੇ ਆਉਣਾ ਜਾਣਾ, ਸ਼ਰਧਾਲੂ ਬੜੀ ਸ਼ਰਧਾ ਦੇ ਨਾਲ ਧਾਰਮਿਕ ਸਥਾਨਾਂ ਦੇ ਉੱਤੇ ਮੱਥਾ ਟੇਕਣ ਦੇ ਵਾਸਤੇ ਆਉਂਦੇ ਨੇ, ਪਰ ਜਦੋਂ ਉਹਨਾਂ ਦੇ ਸਾਹਮਣੇ ਕੁਝ ਅਜਿਹੀਆਂ ਹਰਕਤਾਂ ਉੱਥੇ ਕੀਤੀਆਂ ਜਾਣਗੀਆਂ ਤਾਂ ਇਸ ਦਾ ਕੀ ਅਸਰ ਪਵੇਗਾ, ਇਹ ਤਾਂ ਤੁਸੀਂ ਹੁਣ ਚੰਗੀ ਤਰ੍ਹਾਂ ਜਾਣ ਚੁੱਕੇ ਹੋ। ਤਾਂ ਦੂਜਿਆਂ ਨੂੰ ਤਾਂ ਅਸੀਂ ਚੰਗੀ ਸੇਧ ਦਿੰਦੇ ਹਾਂ, ਪਰ ਖੁਦ ਪਹਿਲਾਂ ਆਪ ਵੀ ਦੇਖੋ ਤੁਸੀਂ ਕੀ ਕੁਝ ਕਰ ਰਹੇ ਹੋ। ਤਾਂ ਇਸ ਵੀਡੀਓ ਤੋਂ ਬਾਅਦ ਖੂਬ ਲੋਕਾਂ ਦੇ ਵੱਲੋਂ ਲਾਹਨਤਾਂ ਪਾਈਆਂ ਜਾ ਰਹੀਆਂ ਨੇ, ਸਿਕਿਉਰਿਟੀ ਗਾਰਡ ਨੂੰ ਕਾਫੀ ਜਿਹੜਾ ਕਿ ਮੰਦਾ ਚੰਗਾ ਬੋਲਿਆ ਜਾ ਰਿਹਾ ਕਿ ਅਜਿਹੀ ਹਰਕਤ ਜਿਹੜੀ ਕਿ ਉਹ ਨਹੀਂ ਕਰਨੀ ਚਾਹੀਦੀ ਸੀ, ਇਹ ਸਰਾਸਰ ਗਲਤ ਹੈ, ਅਜਿਹਾ ਕੰਮ ਨਹੀਂ ਕਰਨਾ ਚਾਹੀਦਾ ਸੀ। ਕੋਈ ਗੱਲਬਾਤ ਹੋ ਗਈ ਸੀ ਤਾਂ ਤੁਸੀਂ ਕਿਤੇ ਬੈਠ ਕੇ ਅ, ਗੱਲਬਾਤ ਕਰ ਸਕਦੇ ਸੀ, ਪਰ ਇਸ ਤਰੀਕੇ ਦੇ ਨਾਲ ਮਾਤਾ ਦੇ ਦਰਬਾਰ ਦੇ ਅੰਦਰ ਅਜਿਹਾ ਕਰਨਾ ਇਹ ਕਿੱਥੋਂ ਤੱਕ ਸਹੀ ਹੈ। ਤਾਂ ਇਹ ਵੀਡੀਓ ਲਗਾਤਾਰ ਵਾਇਰਲ ਹੋਈ, ਤੁਸੀਂ ਵੀ ਇਸ ਵੀਡੀਓ ਦੇ ਉੱਤੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ, ਕਿਉਂਕਿ ਧਾਰਮਿਕ ਸਥਾਨਾਂ ਦੇ ਉੱਤੇ ਵੀ ਜਿਹੜੇ ਕਿ ਅਜਿਹੀਆਂ ਅ, ਹਰਕਤਾਂ ਕਰਨਾ ਕਿੱਥੋਂ ਤੱਕ ਸਹੀ ਹੈ। ਕੋਈ ਗੱਲਬਾਤ ਹੋ ਜਾਂਦੀ ਹੈ ਤਾਂ ਇੱਕ ਸਾਈਡ ਤੇ ਹੋ ਕੇ ਜਿਹੜਾ ਕਿ ਮਸਲਾ ਸੁਲਝਾਇਆ ਜਾ ਸਕਦਾ, ਗੱਲਬਾਤ ਮਸਲੇ ਤੇ ਕੀਤੀ ਜਾ ਸਕਦੀ ਹੈ, ਪਰ ਧਾਰਮਿਕ ਸਥਾਨਾਂ ਦੇ ਉੱਤੇ ਅਜਿਹਾ ਕਰਨਾ ਸਰਾਸਰ ਗਲਤ ਹੈ। ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।